ਮਾਲ ਕੇ ਮਾਣੇ ਰੂਪ ਕੀ ਸੋਭਾ, ਇਤ ਬਿਧ ਜਨਮ ਗਵਾਇਆ। ਕਿ ਇਹ ਜਿੰਨਾ ਵੀ ਮਾਲ ਧਨ ਦੌਲਤ ਇਕੱਠੀ ਕਰੀ ਬੈਠਾ ਬੰਦਿਆ, ਇਹਦੇ ਭਰੋਸੇ ਇੱਕ ਮਨ ਦੇ ਵਿੱਚ ਆਪਣੇ ਹੀ ਪ੍ਰਤੀ ਆਪ ਹੀ ਬਣਾਈ ਇੱਕ ਸੋਚ ਰੱਖੀ ਬੈਠਾ, ਇੱਕ ਜਵਾਨੀ ਦੇ ਹੰਕਾਰ 'ਚ ਪੈਸੇ ਨਾਲ ਜੋ ਵੀ ਖਰੀਦਦਾ, ਕੋਈ ਕਾਰ, ਗੱਡੀ, ਮੋਟਰ, ਕੋਈ ਪ੍ਰਾਪਰਟੀ ਖਰੀਦਦਾ, ਇਹ ਹੰਕਾਰ ਕਰਦਾ ਕਿ ਲਓ ਮੈਂ ਤਾਂ ਹਮੇਸ਼ਾ ਹੀ ਮਾਲਕ ਬਣਿਆ ਰਹਿਣਾ ਇੱਥੇ, ਮੈਂ ਨਹੀਂ ਮਰਨਾ, ਲੋਕੀ ਮਰਦੇ ਨੇ, ਹੋਰ ਹੀ ਮਰਦੇ ਨੇ, ਮੈਂ ਕਿੱਥੇ ਜਾਣਾ, ਲੈ ਮੈਂ ਤਾਂ ਰਾਜਾ ਬਾਦਸ਼ਾਹ। ਜਿਹੜੀ ਇਹ ਸੋਚ ਰੱਖੀ ਬੈ- ਬੈਠਾ ਨਾ, ਮਾਲ ਕੇ ਮਾਣੇ, ਆ ਮਾਲ ਦਾ ਮਾਣ ਕਰੀ ਬੈਠਾ ਜਿਹੜਾ, ਰੂਪ ਕੀ ਸੋਭਾ, ਜਿਹੜੀ ਆਪਣੇ ਰੂਪ ਦੀ ਸੋਭਾ ਕਰੀ ਜਾਂਦਾ ਆ ਵੀ ਮੇਰੇ ਕੋਲ ਇੰਨਾ ਪੈਸਾ, ਮੇਰਾ ਫਲਾਨਾ ਨਾ, ਮੇਰਾ ਫਲਾਨਾ, ਮੇਰੀ ਕਿੱਥੇ ਤੱਕ ਪਹੁੰਚ, ਇਤ ਬਿਧ ਜਨਮ ਗਵਾਇਆ। ਇਹ ਜਿਹੜੀ ਇਹ ਵਿਧੀ ਸੋਚੀ ਬੈਠਾ ਨਾ, ਇਹ ਤੇਰੀ ਮੌਤ ਦਾ ਕਾਰਨ ਬਣਨਾ, ਇਹ ਨਹੀਂ ਜਨਮ ਗਵਾਉਣਾ ਤੇਰਾ। ਮਤਲਬ ਹੁਣ ਵੀ ਤੂੰ ਇਹਦੇ ਨਾਲ ਹੀ ਆਪਣਾ ਸਮਾਂ ਖਰਾਬ ਕਰ ਰਿਹਾ। ਨਿਰਮੋਲਕ ਹੀਰਾ ਜਨਮ, ਚੰਗਾ ਸਮਾਂ ਜਿਹੜਾ ਕਿਸੇ ਦਾ ਭਲਾ ਕਰਨ ਲਈ ਮਿਲਿਆ ਸੀ, ਤੇ ਇਹੀ ਤੇਰੀ ਮੌਤ ਦਾ ਕਾਰਨ ਬਣਨਾ। ਇਹ ਦੌਲਤ ਕਮਾਉਂਦੇ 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 ਤੂੰ ਇਹੋ ਜਿਹੇ ਚੱਕਰ 'ਚ ਫਸਣਾ ਕਿ ਤੇਰੀ ਦੌਲਤ ਨਹੀਂ ਤੇਰੀ ਦੇਖੀ ਮੌਤ ਦਾ ਕਾਰਨ ਬਣਨਾ। ਇਸ ਕਰਕੇ ਲੋੜਵੰਦਾਂ ਦਾ ਸਹਾਰਾ ਬਣ। ਅੱਲਾਹ ਪਾਕ ਵਾਹਿਗੁਰੂ ਜੀ ਨੇ ਤੈਨੂੰ ਇਸ ਕਰਕੇ ਚਾਰ ਸਿੱਕੇ ਦਿੱਤੇ ਨੇ ਕਿ ਕਿਸੇ ਲੋੜਵੰਦ, ਗਰੀਬ, ਬੇਸਹਾਰਾ ਦਾ ਸਹਾਰਾ ਬਣ। ਇਹਦਾ ਹੰਕਾਰ ਨਾ ਕਰ, ਇਹਨੂੰ ਵਰਤ ਲੋਕ ਭਲਾਈ ਲਈ ਤੇ ਸਮਾਜ ਹਿੱਤ ਲਈ ਆਪਣੇ ਫੈਸਲੇ ਲੈ ਤੇ ਚੰਗੀਆਂ ਨੇ- ਨੇ- ਨੇਕੀਆਂ ਖੱਟ ਆਪਣੇ ਜੀਵਨ ਦੇ ਵਿੱਚ।